ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਅਮਰ ਰਹੇ। ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਅਮਰ ਰਹੇ। ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਅਮਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਦੀ ਸ਼ਹਾਦਤ ਨੂੰ ਸਮਰਪਿਤ ਇਨਸਾਫ ਯਾਤਰਾ ਗੁਰੂਸਰ ਸਾਹਿਬ ਤੋਂ ਪੈਦਲ ਚੱਲ ਕੇ ਪਿੰਡ ਡੱਲਾ ਵਿਖੇ ਪਹੁੰਚੀ ਹੈ, ਜਿੱਥੋਂ ਦੀਆਂ ਸਿੱਖ ਸੰਗਤਾਂ ਨੇ ਜਿੱਥੇ ਭਾਈ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਸਮੁੱਚੇ ਜਥੇ ਨੂੰ ਜੀਓ ਆਇਆਂ ਆਖਿਆ, ਪੰਜ ਨਿਸ਼ਾਨਚੀ ਸਾਡੇ ਸਿੰਘਾਂ ਨੂੰ ਸਿਰੋਪਾਉ ਦੇ ਕੇ ਉਹਨਾਂ ਦਾ ਅਦਬ ਕੀਤਾ। ਇੱਥੋਂ ਦੇ ਵੀਰ ਭਾਈ ਨਿਰਮਲ ਸਿੰਘ ਜੀ ਸਰਪੰਚ ਸਾਹਿਬ, ਇਹਨਾਂ ਦੀ ਸਾਰੀ ਟੀਮ, ਇੱਥੋਂ ਦੀਆਂ ਸੰਗਤਾਂ, ਇਸ ਗੱਲ ਦੀ ਅਸੀਂ ਮਾਫੀ ਮੰਗਦੇ ਹਾਂ ਸੰਗਤ ਜੀ, ਸਾਨੂੰ ਪਤਾ ਨਹੀਂ ਸੀ ਇਹਨਾਂ ਨੇ ਮੌਕੇ ਤੇ ਸਾਨੂੰ ਮਹਾਰਾਜ ਜੀ ਦਾ ਸਰੂਪ ਨਹੀਂ ਦੇਣਾ, ਇਹਨਾਂ ਨੇ ਸਾਨੂੰ ਪਾਲਕੀ ਸਾਹਿਬ ਨਹੀਂ ਦੇਣੀ, ਇਹਨਾਂ ਨੇ ਸਾਨੂੰ ਮੌਕੇ ਤੇ ਖੱਜਲ ਕਰਨਾ ਹੈ, ਦੋ ਘੰਟੇ ਲੇਟ ਵੀ ਕੀਤਾ। ਔਰ ਜਿਹਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਵਾਲੇ ਵੀਰ ਵੀ ਜਾ ਕੇ ਪ੍ਰਧਾਨ ਨੂੰ ਕਹਿੰਦੇ ਆ ਆਪਣੀ ਜ਼ਿੰਮੇਵਾਰੀ ਤੇ ਸਰੂਪ ਦਿਓ। ਤੇ ਮੈਂ ਪੁੱਛਣਾ ਚਾਹੁੰਦਾ ਕਿ ਤਿੰਨ ਸੌ ਅਠਾਈ ਸਰੂਪ ਜਿਹੜੇ ਚੋਰੀ ਦਿੱਤੇ, ਉਹ ਕਿਤੇ ਪ੍ਰਸ਼ਾਸਨ ਨੇ ਪੁੱਛਿਆ ਹੁੰਦਾ ਵੀ ਬਾਦਲ ਕਿਉਂ ਕਿਹਦੀ ਜ਼ਿੰਮੇਵਾਰੀ ਤੇ ਦਿੱਤੇ ਆ? ਹਜ਼ਾਰ ਸਰੂਪ ਅਮਰੀਕਾ 'ਚ ਚੋਰੀ ਛਪ ਗਿਆ, ਕਿਹਦੀ ਜ਼ਿੰਮੇਵਾਰੀ ਤੇ ਛਪਿਆ ਹੈ? ਜਿੱਥੇ ਸੁਪਰੀਮ ਕੋਰਟ ਬੋਲਦਾ ਏ ਉੱਥੇ ਪ੍ਰਸ਼ਾਸਨ ਕਿਉਂ ਨਹੀਂ ਬੋਲਦਾ? ਜਿੱਥੇ ਲੀਡਰ ਬੋਲਦੇ ਨੇ ਉਹ ਸਾਬਕਾ ਹੋਣ, ਉੱਥੇ ਪ੍ਰਸ਼ਾਸਨ ਕਿਉਂ ਬੋਲੇ? ਇਸ ਲਈ ਉਹ ਪਾਲਕੀ ਸਾਹਿਬ ਵੀ ਰੋਕ ਲਈ ਗਈ, ਸਰੂਪ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਆ ਜਿਹੜੀ ਸੰਗਤ ਸੜਕਾਂ ਤੇ ਖੜੀ ਮਹਾਰਾਜ ਜੀ ਨੂੰ ਮੱਥਾ ਟੇਕਣ ਵਾਸਤੇ ਆਈ ਹੈ, ਅਸੀਂ ਖਿਮਾ ਚਾਹੁੰਦੇ ਹਾਂ, ਪਰ ਅਗਲੀਆਂ ਜਿਹੜੀਆਂ ਯਾਤਰਾਵਾਂ ਹੋਣਗੀਆਂ ਉਹਨਾਂ ਦੇ ਵਿੱਚ ਪਾਲਕੀ ਸਾਹਿਬ ਵੀ ਤੁਹਾਡੀ ਹੋਊ ਤੇ ਗੁਰੂ ਸਾਹਿਬ ਵੀ ਤੁਹਾਡਾ ਹੀ ਹੋਊ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਤਾਂ ਵੇਚ ਸਕਦੇ ਨੇ, ਪਰ ਸਿੱਖਾਂ ਨੂੰ ਪ੍ਰਕਾਸ਼ ਕਰਨ ਵਾਸਤੇ, ਨਗਰ ਕੀਰਤਨ ਵਾਸਤੇ, ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਲਈ ਇਨਸਾਫ ਮੰਗਣ ਵਾਸਤੇ ਇਹ ਲੋਕ ਵਿਰੋਧ ਵਿੱਚ ਖੜੇ ਹੋ ਜਾਂਦੇ ਨੇ। ਇਹਨਾਂ ਨੂੰ ਪਛਾਣਨਾ ਬਹੁਤ ਜ਼ਰੂਰੀ। ਪਿੰਡ ਡੱਲੇ ਦੀਆਂ ਸਿੱਖ ਸੰਗਤਾਂ ਜਿਨ੍ਹਾਂ ਨੇ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਜਦੋਂ ਜਥੇਦਾਰ ਬਣੇ ਉਸ ਵਕਤ ਵੀ ਵੱਡੇ ਤਕੜੇ ਨਾਲ ਹੋ ਕੇ ਖੜੇ, ਜੇ ਕਿਧਰੇ ਤਸ਼ੱਦਦ ਹੋਏ ਉਦੋਂ ਵੀ ਮੋਢੇ ਨਾਲ ਮੋਢਾ ਜੋੜ ਕੇ ਖੜੇ। ਅੱਜ ਵੀ ਬਹੁਤ ਸਾਰੇ ਬਜ਼ੁਰਗ ਨਾਲ ਨੇ ਜਿਹੜੇ ਉਸ ਵਕਤ ਭਾਈ ਸਾਹਿਬ ਦੇ ਨਾਲ ਕਈ ਤਰ੍ਹਾਂ ਦੇ ਤਸ਼ੱਦਦ, ਅਣਮਨੁੱਖੀ ਤਸ਼ੱਦਦ ਆਪਣੇ ਪਿੰਡੇ ਤੇ ਹੰਢਾਇਆ। ਤੇ ਸਾਨੂੰ ਅੱਜ ਇਹਨਾਂ 'ਚ ਆ ਕੇ, ਜਿੱਥੇ ਅਸੀਂ ਭਾਈ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਇੱਥੇ ਪਹੁੰਚੇ ਹਾਂ, ਉੱਥੇ ਇਹਨਾਂ ਬਜ਼ੁਰਗਾਂ ਨੂੰ ਮਿਲ ਕੇ ਸਾਨੂੰ ਚੰਗਾ ਲੱਗਿਆ ਕਿ ਅੱਜ ਵੀ ਉਹ ਜ਼ਮੀਰਾਂ ਜਿਉਂਦੀਆਂ ਨੇ। ਉਦੋਂ ਵੀ ਜਬਰ ਜ਼ੁਲਮ ਦੇ ਖਿਲਾਫ ਖੜੀਆਂ ਸਨ, ਅੱਜ ਵੀ ਇਨਸਾਫ ਲਈ ਖੜੀਆਂ ਨੇ। ਹਾਲਾਤ ਮਾਇਨੇ ਨਹੀਂ ਰੱਖਦਾ, ਨਿਸ਼ਾਨਾ ਮਾਇਨੇ ਰੱਖਦਾ ਹੁੰਦਾ ਹੈ, ਮੁਆਵਜ਼ਾ ਮਾਇਨੇ ਨਹੀਂ ਰੱਖਦਾ, ਉੱਥੇ ਤੇ ਇਨਸਾਫ ਮਾਇਨੇ ਰੱਖਦਾ ਹੈ। ਇਨਸਾਫ ਵਾਸਤੇ ਤੁਸੀਂ ਸਾਰੇ ਜਿੰਨੀਆਂ ਸਿੱਖ ਸੰਗਤਾਂ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਵੱਡੀ ਗਿਣਤੀ ਵਿੱਚ ਤੁਸੀਂ ਮਹਾਰਾਜ ਜੀ ਨੂੰ ਨਤਮਸਤਕ ਹੋਣ ਲਈ ਆਏ ਹੋ। ਪਰ ਚੇਤੇ ਰੱਖਿਓ, ਉਹਨਾਂ ਨੇ ਮਹਾਰਾਜ ਜੀ ਦਾ ਸਰੂਪ ਨਹੀਂ ਦਿੱਤਾ, ਕੋਈ ਗੱਲ ਨਹੀਂ। ਪੰਜ ਪਿਆਰੇ, ਪੰਜ ਸਿੰਘ ਨਿਸ਼ਾਨਚੀ, ਨਿਸ਼ਾਨਚੀ ਸਿੰਘਾਂ ਦੀ ਅਗਵਾਈ ਦੇ ਵਿੱਚ ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਰੂਹ, ਉਹਨਾਂ ਸ਼ਹੀਦਾਂ ਦੀਆਂ ਆਤਮਾਵਾਂ ਅੱਜ ਵੀ ਤੁਹਾਡੇ ਤੇ ਬਹੁਤ ਖੁਸ਼ ਹੋਣਗੀਆਂ ਕਿ ਕਿਤੇ ਨਾ ਕਿਤੇ ਤੁਸੀਂ ਅੱਜ ਵੀ ਸਾਡੇ ਹੱਕ ਦੇ ਵਿੱਚ ਹਾ ਦਾ ਨਾਅਰਾ ਮਾਰ ਰਹੇ ਹੋ। ਸਾਡੀ ਮੌਤ ਤੇ ਨਾ ਰੋਇਓ, ਸਾਡੀ ਸੋਚ ਨੂੰ ਬਚਾਇਓ। ਸਾਡੇ ਉਹਨਾਂ ਇੱਥੋਂ ਤੱਕ ਕਹਿ ਦਿੱਤਾ, ਇਨਸਾਫ ਲਈ ਖਲੋਇਓ, ਸਾਡੇ ਮੁਆਵਜ਼ੇ ਨਾ ਖਾਇਓ। ਤੇ ਅਮਰ ਸ਼ਹੀਦਾਂ ਦਾ ਪੈਗਾਮ ਤੇ ਇਹ ਜਿਹੜਾ ਜਾਰੀ ਰੱਖਣਾ ਹੈ ਸੰਗਰਾਮ, ਹਾਲਾਤ ਕਿਵੇਂ ਦੇ ਹੋਣ। ਅਸੀਂ ਹੁਣ ਵੀ ਜਦੋਂ ਆ ਰਹੇ ਸਾਂ ਤੇ ਮੇਰੇ ਵੀਰ ਪ੍ਰੀਤ ਸਿੰਘ ਸੈਣੀ ਨਾਲ ਹੈ, ਉਹ ਕਹਿ ਰਹੇ ਸੀਗੇ, ਪਿੱਛੇ ਭਾਈ ਹਰਪ੍ਰੀਤ ਸਿੰਘ ਮੱਖੂ ਨਾਲ ਨੇ, ਮੈਨੂੰ ਕਹਿੰਦੇ ਵਡਾਲਾ ਸਾਹਿਬ ਸੜਕ ਤੇ ਮਰ ਜਾਣਾ ਕਰ ਪ੍ਰਵਾਨ ਹੋਊ, ਕਿਸੇ ਲਾਲਚ ਵਸ ਜ਼ਮੀਰ ਵੇਚਣੀ ਪ੍ਰਵਾਨ ਨਹੀਂ ਹੋਊ। ਤੇ ਗੁਰੂ ਕਿਰਪਾ ਕਰੇ ਕਿ ਇਹਨਾਂ ਭਰਾਵਾਂ ਨੇ ਜੋ ਟੀਚਾ ਮਿੱਥਿਆ ਏ ਆਪਣੇ ਸ਼ਹੀਦਾਂ ਦੇ ਵਾਸਤੇ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤਾਂ ਕਿ ਉਸ ਸਮੇਂ ਦੇ ਬੁੱਚੜ ਪੁਲਿਸ ਅਫਸਰ, ਭ੍ਰਿਸ਼ਟ ਲੀਡਰ, ਉਹਨਾਂ ਦੀਆਂ ਇਹ ਹਰਕਤਾਂ ਜਿਹੜੀਆਂ ਅਣਮਨੁੱਖੀ ਤਸ਼ੱਦਦ ਕਰਨ ਵਾਲੀਆਂ ਅੱਜ ਉਹ ਸੰਸਾਰ ਦੇ ਸਾਹਮਣੇ ਆ ਰਹੀਆਂ ਨੇ। ਔਰ ਜਿੱਥੇ ਅਦਾਲਤਾਂ ਨੂੰ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਉਹ ਸੱਚਾਈ ਅੱਜ ਸਾਹਮਣੇ ਆ ਰਹੀ ਹੈ। ਤੇ ਨਾਲ ਅਸੀਂ ਭਗਵੰਤ ਮਾਨ ਸਰਕਾਰ ਨੂੰ ਵੀ ਕਵਾਂਗੇ, ਇੱਕ ਵੱਖਰੀ ਅਦਾਲਤ ਸਥਾਪਿਤ ਕਰਕੇ ਉੱਨੀ ਸੌ ਸਤੱਤਰ ਤੋਂ ਲੈ ਕੇ ਅੱਜ ਤੀਕਰ ਦਾ ਸਾਰਾ ਖੁਲਾਸਾ ਕਰਕੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਜਿਨ੍ਹਾਂ ਪੁਲਿਸ ਅਫਸਰਾਂ ਨੇ ਪੈਸੇ ਦੀ ਖਾਤਰ, ਫੀਤੀਆਂ ਲਵਾਉਣ ਦੀ ਖਾਤਰ ਬੇਗੁਨਾਹ ਨੌਜਵਾਨ ਮਾਰੇ, ਉਹਨਾਂ ਨੂੰ ਸਜ਼ਾਵਾਂ ਦੇ ਨਾਲ ਨਾਲ ਉਹਨਾਂ ਦੇ ਘਰਾਂ ਦੀ ਕੁਰਕਰੀ ਕਰਕੇ ਉਸ ਪੈਸੇ ਨਾਲ ਉੱਜੜੇ ਹੋਏ ਪਰਿਵਾਰਾਂ ਨੂੰ ਵਸਾਉਣ ਦਾ ਵਸੀਲਾ ਕੀਤਾ ਜਾਏ। ਔਰ ਪਿੰਡ ਡੱਲੇ ਦੀ ਸੰਗਤ ਵੱਲੋਂ ਇਹ ਵੀ ਆਵਾਜ਼ ਆਈ ਜਿੱਥੇ ਭਾਈ ਸਾਹਿਬ ਨੂੰ ਸ਼ਹੀਦ ਕੀਤਾ, ਪੰਜਾਬ ਸਰਕਾਰ ਉਹ ਜਗ੍ਹਾ ਸਿੱਖ ਪੰਥ ਨੂੰ ਦੇਵੇ ਤਾਂ ਕਿ ਉੱਥੇ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਯਾਦਗਾਰ ਬਣਾਈ ਜਾਵੇ ਔਰ ਰਹਿੰਦੀ ਦੁਨੀਆ ਤੱਕ ਇਸ ਗੱਲ ਦਾ ਪਤਾ ਲੱਗ ਸਕੇ ਕਿ ਪੰਜਾਬ ਦੇ ਲੋਕਾਂ ਤੇ ਕਿੰਨਾ ਤਸ਼ੱਦਦ ਹੋਇਆ ਔਰ ਕਿਵੇਂ ਜਮਹੂਰੀਅਤ, ਸੰਵਿਧਾਨ, ਕਾਨੂੰਨ ਸਭ ਦੀਆਂ ਧੱਜੀਆਂ ਉਡਾਈਆਂ ਗਈਆਂ ਇੱਕ ਕੁਰਸੀ ਦੇ ਪੈਸੇ ਦੀ ਖਾਤਰ। ਇਹ ਸਾਰੀਆਂ ਗੱਲਾਂ ਉਹਨਾਂ ਯਾਦਗਾਰਾਂ ਦੇ ਵਿੱਚੋਂ ਆਉਣ ਵਾਲੇ ਸਮੇਂ 'ਚ ਸਾਹਮਣੇ ਹੋਣ ਤਾਂ ਕਿ ਭਵਿੱਖ ਵਿੱਚ ਦੁਬਾਰਾ ਪੰਜਾਬ ਦੇ ਭਾਈ ਗੁਰਦੇਵ ਸਿੰਘ ਕਾਉਂਕੇ ਬੁੱਚੜਾਂ ਦੀ ਬਲੀ ਨਾ ਚੜ੍ਹਨ। ਇਸ ਲਈ ਇਹ ਇਨਸਾਫ ਯਾਤਰਾ ਜਿਹੜੀਆਂ ਨੇ ਇਹ ਆਰੰਭ ਕੀਤੀਆਂ। ਗੁਰੂ ਰਹਿਮਤ ਕਰੇ ਸਤਿਗੁਰੂ। ਕੀ ਹੋਇਆ, ਮਹਾਰਾਜ ਜੀ ਦਾ ਸਰੂਪ ਨਹੀਂ ਦਿੱਤਾ, ਪਰ ਸ਼ਬਦ ਹੀ ਪੜ੍ਹਨਾ ਅਸੀਂ ਸੜਕ ਤੇ ਬਹਿ ਕੇ ਵੀ ਪੜ੍ਹ ਸਕਦੇ ਹਾਂ, ਅਸੀਂ ਕਿਤੇ ਵੀ ਮਹਾਰਾਜ ਜੀ ਦਾ ਸ਼ਬਦ ਗਾ ਸਕਦੇ ਹਾਂ। ਇਸ ਲਈ ਗੁਰੂ ਰਹਿਮਤ ਕਰਨ, ਕੀਰਤਨ ਤਾਂ ਸਾਡੇ ਅੰਦਰ ਹੈ, ਇਹਨੇ ਨਾਲ ਹੀ ਰਹਿਣਾ ਹੈ। ਇਹ ਉਹ ਸ਼ਬਦ ਹੈ, ਚੇਤਾ ਕਰ ਲਿਓ ਮਹਾਰਾਜ ਜੀ ਦਾ ਸਰੂਪ ਨਾ ਦੇਣ ਵਾਲਿਓ, ਰੁਕਾਵਟਾਂ ਪਾਉਣ ਵਾਲਿਓ, ਜਦੋਂ ਦੁਨੀਆ ਤੇ ਕੁਝ ਨਹੀਂ ਸੀ ਉਦੋਂ ਵੀ ਸ਼ਬਦ ਸੀ, ਜਿਸ ਦਿਨ ਕੁਝ ਨਹੀਂ ਹੋਣਾ ਉਸ ਦਿਨ ਵੀ ਸ਼ਬਦ ਹੋਣਾ ਹੈ। ਮਾਂ ਦੇ ਪੇਟ ਵਿੱਚ ਪੁੱਠੇ ਲਮਕਿਆਂ ਨੂੰ ਸ਼ਬਦ ਰੱਖਦਾ ਹੈ, ਜਿੱਦਣ ਧਰਤੀ ਤੋਂ ਜਾਣਾ ਹੈ ਉਦਣ ਵੀ ਸ਼ਬਦ ਨੇ ਨਾਲ ਜਾਣਾ ਹੈ। ਇਸੇ ਲਈ ਸਾਡੇ ਗੁਰੂ ਨੇ ਸਾਨੂੰ ਸ਼ਬਦ ਨਾਲ ਜੋੜ ਦਿੱਤਾ। ਇੱਕ ਦਿਨ ਤੁਹਾਡੇ ਤੋਂ ਗੁਰਦੁਆਰੇ ਖੋਹ ਲੈਣਗੇ, ਇਹ ਗੁਰੂ ਗ੍ਰੰਥ ਸਾਹਿਬ ਤੇ ਕਬਜ਼ਾ ਕਰ ਲੈਣਗੇ, ਪਰ ਚੇਤੇ ਰੱਖਿਓ ਇਹ ਸ਼ਬਦ ਤੇ ਕਬਜ਼ਾ ਨਹੀਂ ਕਰ ਪਾਉਣਗੇ। ਉਹ ਤੁਹਾਡੀਆਂ ਆਤਮਾਵਾਂ ਵਿੱਚ ਸਮਾਇਆ ਹੋਊ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਇਸੇ ਲਈ ਸਿੱਖਾਂ ਨੇ ਵੱਧ ਤੋਂ ਵੱਧ ਬਾਣੀ ਕੰਠ ਕਰਕੇ ਆਪਣੇ ਹਿਰਦੇ 'ਚ ਸੰਭਾਲ ਕੇ ਰੱਖੀ। ਉਹ ਪੋਥੀਆਂ ਤੋਂ ਵੱਧ ਆਪਣੇ ਹਿਰਦਿਆਂ 'ਚ ਸੰਭਾਲੀ ਬੈਠੇ ਸਨ। ਅੱਜ ਵੀ ਉਹਨਾਂ ਦੇ ਨਕਸ਼ੇ ਕਦਮ ਚੱਲਣ ਵਾਲੇ ਭਾਈ ਗੁਰਦੇਵ ਸਿੰਘ ਕਾਉਂਕੇ ਅੱਜ ਡੱਲਾ ਨਗਰ ਦੇ ਵਿੱਚ ਆਪਾਂ ਪਹੁੰਚੇ ਹਾਂ। ਇੱਥੋਂ ਦੀਆਂ ਸੰਗਤਾਂ, ਸਰਪੰਚ ਸਾਹਿਬ, ਸਮੁੱਚੀ ਪੰਚਾਇਤ, ਜਿੰਨੇ ਪੁਰਾਣੇ ਬਜ਼ੁਰਗ ਨੇ, ਉਹਨਾਂ ਸਾਰਿਆਂ ਦੇ ਅਸੀਂ ਧੰਨਵਾਦ ਦੀ ਜਗ੍ਹਾ ਅਰਦਾਸ ਕਰਾਂਗੇ, ਸਤਿਗੁਰੂ
ਭਾਈ ਦਵਿੰਦਰ ਸਿੰਘ ਜੀ ਡੱਲਾ ਦੀ ਸਿੰਘਣੀ ਹੈ।
ਇਹਨਾਂ ਨੂੰ ਚੜ੍ਹਦੀ ਕਲਾ।
ਦਰਸ਼ਨ ਦਰਸ਼ਨ ਸਿੰਘ ਡੱਲਾ ਦੀ ਸਿੰਘਣੀ।
ਭਾਈ ਦਰਸ਼ਨ ਸਿੰਘ ਜੀ ਡੱਲਾ, ਉਹਨਾਂ ਦੇ ਘਰੋਂ ਧਰਮ ਸੁਪਤਨੀ ਸਾਡੇ ਮਾਤਾ ਜੀ, ਉਹਨਾਂ ਨੂੰ ਵੀ ਅਸੀਂ ਇੱਥੇ ਇਨਸਾਫ ਯਾਤਰਾ ਦੇ ਵਿੱਚ ਆਇਆਂ ਨੂੰ ਜੀਓ ਆਇਆਂ ਆਖਦੇ ਆਂ। ਤੇ ਜਿੰਨੇ ਸਰੀਰ ਤੁਸੀਂ ਘਰਾਂ ਚੋਂ ਨਿਕਲ ਕੇ ਸੜਕ ਤੇ ਆਏ ਹੋ, ਤੁਹਾਡਾ ਇੱਕ ਇੱਕ ਕਦਮ ਜਿੱਥੇ ਗੁਰੂ ਘਰ ਵਿੱਚ ਲਿਖਿਆ ਜਾਊ, ਉੱਥੇ ਭਾਈ ਕਾਉਂਕੇ ਦੀ ਆਤਮਾ ਨੂੰ ਅੱਜ ਮਾਣ ਹੋਊ, ਬੁੱਚੜੋ ਉਦੋਂ ਵੀ ਮੇਰੇ ਨਾਲ ਸਿੱਖ ਸੰਗਤਾਂ ਸਨ, ਅੱਜ ਵੀ ਖੜੀਆਂ ਨੇ, ਅੱਜ ਵੀ ਉਹਨਾਂ ਦੀ ਯਾਦ ਵਿੱਚ ਕਹਿ ਰਹੀਆਂ ਨੇ, ਭਾਈ ਗੁਰਦੇਵ ਸਿੰਘ ਕਾਉਂਕੇ ਅਮਰ ਰਹੇ, ਭਾਈ ਗੁਰਦੇਵ ਸਿੰਘ ਕਾਉਂਕੇ ਅਮਰ ਰਹੇ।
ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਅਮਰ ਰਹੇ। ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਅਮਰ ਰਹੇ। ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਅਮਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੱਲਾ।
ਦੋ ਸ਼ਬਦ ਕਹੋ।
ਇਹ ਜਥੇਦਾਰ ਦਾ ਤ੍ਰਿਲੋਕ ਸਿੰਘ ਆ, ਉਹਨੇ ਬਹੁਤ।
ਵਾਹਿਗੁਰੂ, ਵਾਹਿਗੁਰੂ। ਔਰ ਇਹਨਾਂ ਬਜ਼ੁਰਗਾਂ ਦੇ ਹਿਰਦੇ ਇੰਨੇ ਕੁ ਭਰੇ ਹੋਏ ਆ, ਇੱਥੇ ਆ ਕੇ ਮਹਿਸੂਸ ਕਰ ਰਹੇ ਆ ਕਿ ਅੱਜ ਵੀ ਉਹ ਇਕੱਤੀ ਸਾਲਾਂ ਤੋਂ ਮਨ ਭਰੀ ਬੈਠੇ ਨੇ। ਕੋਈ ਮੋਢਾ ਹੈ ਪੰਥ ਕੋਲੇ ਜਿਸ ਮੋਢੇ ਤੇ ਬਜ਼ੁਰਗ ਸਿਰ ਰੱਖ ਕੇ ਰੋ ਕੇ ਆਪਣਾ ਦਿਲ ਹੌਲਾ ਕਰ ਲੈਣ? ਪੰਥ ਵਾਲਿਓ, ਕਿੱਥੇ ਤੁਹਾਡੀਆਂ ਗੈਰਤਾਂ ਚਲੀਆਂ ਗਈਆਂ? ਆਹ ਤੇ ਕੋਈ ਸਿਆਸੀ ਵੋਟਾਂ ਮੰਗਣ ਵਾਲਾ ਕੰਮ ਨਹੀਂ ਸੀ, ਸ਼੍ਰੋਮਣੀ ਕਮੇਟੀ ਦੀ ਚੋਣ ਨਹੀਂ ਸੀ, ਇਹ ਤੇ ਕੋਈ ਐਮਪੀ ਦੀ ਚੋਣ ਨਹੀਂ ਹੈ, ਇਹ ਤੇ ਜਮਹੂਰੀਅਤ ਦੀ ਗੱਲ ਸੀ। ਸਭ ਕੁਝ ਹੈ ਤੁਹਾਡੇ ਤੋਂ, ਮੈਨੂੰ ਖਿਮਾ ਕਰਿਓ, ਅੱਜ ਕਿਤੇ ਨਾ ਕਿਤੇ ਗੈਰਤਾਂ ਨਹੀਂ ਲੱਭ ਰਹੀਆਂ। ਕਦੇ ਕੱਖ ਨਹੀਂ ਸੀ, ਗੈਰਤ ਸੀ, ਸਭ ਕੁਝ ਸੀ। ਅੱਜ ਸਭ ਕੁਝ ਹੈ, ਗੈਰਤ ਨਹੀਂ, ਕੱਖ ਨਹੀਂ ਨਜ਼ਰ ਆਉਂਦਾ। ਇਸ ਲਈ ਇਹ ਬਜ਼ੁਰਗ ਅੱਜ ਵੀ ਮੋਢਾ ਭਾਲਦੇ ਨੇ। ਨੌਜਵਾਨੋ, ਤੁਹਾਨੂੰ ਬੇਨਤੀ ਕਰਦਾ ਏ, ਤੁਹਾਡੇ ਵਿੱਚੋਂ ਭਾਈ ਗੁਰਦੇਵ ਸਿੰਘ ਪੈਦਾ ਹੋਣਗੇ, ਇਹ ਜਿਉਂਦੇ ਜੀ ਕਹਿ ਸਕਣਗੇ, ਔਰੰਗਿਆ ਕੀ ਹੋਇਆ, ਤੂੰ ਸਾਡੇ ਸਾਹਿਬਜ਼ਾਦੇ ਸ਼ਹੀਦ ਕਰਤੇ, ਅਨੰਦਪੁਰ ਉਜਾੜ ਦਿੱਤਾ, ਫਿਕਰ ਨਾ ਕਰੀਂ, ਖਾਲਸਾ ਜਿਉਂਦਾ ਇਨਸਾਫ ਜ਼ਰੂਰ ਲਏਗਾ। ਇਹ ਗੱਲ ਸਾਡੇ ਨੌਜਵਾਨਾਂ ਨੇ ਇਹਨਾਂ ਨੂੰ ਸਾਬਤ ਕਰਨੀ। ਇਸ ਲਈ ਬੇਨਤੀ ਕਰਾਂਗਾ ਉਹਨਾਂ ਬਜ਼ੁਰਗਾਂ ਨੂੰ ਨਤਮਸਤਕ ਹੁੰਨੇ ਆ, ਨਮਸਕਾਰ ਕਰਦੇ ਆ।